ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਅੱਜ ਇੱਕ ਵਾਰ ਫਿਰ ਤਸਵੀਰਾਂ ਤੁਹਾਡੇ ਨਾਲ fortis ਹਸਪਤਾਲ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੰਜਾਬੀ ਗਾਇਕ Rajvir Jawanda ਨੂੰ ਐਡਮਿਟ ਕਰਵਾਇਆ ਗਿਆ। ਅੱਜ ਛੇਵਾਂ ਦਿਨ ਹੈ, ਲਗਾਤਾਰ ਉਹਨਾਂ ਦਾ ਇਲਾਜ ਚੱਲ ਰਿਹਾ। ਉੱਥੇ ਦੁਆਵਾਂ ਦਾ ਦੌਰ ਵੀ ਦੂਜੇ ਪਾਸੇ ਲਗਾਤਾਰ ਜਾਰੀ ਹੈ। Rajvir Jawanda ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਤਾਈ ਤਰੀਕ ਨੂੰ ਉਹਨਾਂ ਦੇ ਨਾਲ ਬੱਦੀ ਜਾਂਦਿਆਂ ਹੋਇਆਂ ਇੱਕ ਭਿਆਨਕ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਉਹਨਾਂ ਦੇ ਕਾਫੀ ਗੰਭੀਰ ਸੱਟਾਂ ਜੋ ਆ ਬ੍ਰੇਨ ਦੇ ਵਿੱਚ ਲੱਗਦੀਆਂ ਨੇ, ਸਪਾਈਨਲ ਕੋਰਡ ਦੇ ਵਿੱਚ ਲੱਗਦੀਆਂ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਇਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜੇਕਰ ਬੁਲੇਟਿਨ ਦੀ ਗੱਲ ਕੀਤੀ ਜਾਵੇ ਤਾਂ ਹਸਪਤਾਲ ਦੇ ਵੱਲੋਂ ਜੋ ਬੁਲੇਟਿਨ ਕੱਲ੍ਹ ਜਾਰੀ ਕੀਤਾ ਗਿਆ ਸੀ, ਉਸ ਦੇ ਵਿੱਚ ਦੱਸਿਆ ਗਿਆ ਸੀਗਾ ਕਿ Rajvir Jawanda ਜੋ ਆ ਨਿਊਰੋਸਾਇੰਸ ਟੀਮਾਂ ਦੁਆਰਾ ਉਹਨਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ ਤੇ ਨਿਊਰੋਲੋਜੀਕਲ ਕੰਡੀਸ਼ਨ ਜੋ ਆ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ ਤੇ ਹਾਲੇ ਵੀ ਜੋ ਕਿਹਾ ਜਾ ਰਿਹਾ ਕਿ ਮੈਡੀਕਲ ਕੋਈ ਸੁਧਾਰ ਜੋ ਨਹੀਂ ਵੇਖਿਆ ਗਿਆ, ਕਲੀਨਿਕਲ ਸੁਧਾਰ ਕੋਈ ਵੀ ਨਹੀਂ ਆਇਆ। ਵੈਂਟੀਲੇਟਰ ਸਪੋਰਟ ਦੇ ਉੱਤੇ ਹੀ Rajvir Jawanda ਜੋ ਆ ਲਗਾਤਾਰ ਚੱਲ ਰਹੇ ਨੇ ਤੇ ਦੱਸ ਦਈਏ ਪਰਿਵਾਰਕ ਮੈਂਬਰ ਵੀ ਲਗਾਤਾਰ ਇੱਥੇ ਹੀ ਮੌਜੂਦ ਨੇ ਤੇ ਉੱਥੇ ਹੀ ਪੰਜਾਬੀ ਕਲਾਕਾਰਾਂ ਦਾ ਵੀ ਲਗਾਤਾਰ ਆਉਣਾ ਜਾਣਾ, ਜਿਸ ਦੇ ਵਿੱਚ ਕੁਲਵਿੰਦਰ ਬਿੱਲਾ, ਗਿੱਪੀ ਗਰੇਵਾਲ, ਰਣਜੀਤ ਬਾਵਾ, ਸਰਦਾਰ ਅਲੀ, ਬਹੁਤ ਸਾਰੇ ਕਲਾਕਾਰ ਜੋ ਆ ਲਗਾਤਾਰ ਉਹਨਾਂ ਨੂੰ ਆ ਕੇ ਮਿਲ ਰਹੇ ਨੇ। ਪੰਜਾਬੀ ਕਲਾਕਾਰ ਹੀ ਨਹੀਂ ਸਗੋਂ ਉਹਨਾਂ ਦੇ ਦੋਸਤ ਹੈ ਜੋ ਕਿ ਆਪਣੀ ਦੋਸਤੀ ਵੀ ਜੋ ਆ ਇਸ ਔਖੇ ਸਮੇਂ ਦੇ ਵਿੱਚ Rajvir Jawanda ਲਈ ਦਿਖਾ ਰਹੇ ਨੇ। ਅਰਦਾਸਾਂ ਦਾ ਦੌਰ ਵੀ ਜੋ ਆ ਲਗਾਤਾਰ ਜਾਰੀ ਹੈ, ਚਾਹੇ ਪੰਜਾਬੀ ਕਲਾਕਾਰ ਉਹਨਾਂ ਦੇ ਦੋਸਤ ਅਰਦਾਸਾਂ ਕਰ ਰਹੇ ਹੋਣ ਜਾਂ ਫਿਰ ਲੋਕ ਜੋ ਉਹਨਾਂ ਦੇ ਲਈ ਅਰਦਾਸਾਂ ਕਰ ਰਹੇ ਨੇ ਕਿ Rajvir Jawanda ਜੋ ਆ ਜਲਦ ਤੋਂ ਜਲਦ ਠੀਕ ਹੋ ਜਾਣ। ਉਹ ਚਾਹੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਅਰਦਾਸਾਂ ਕਰ ਰਹੇ ਹੋਣ ਜਾਂ ਫਿਰ ਲੋਕਾਂ ਦੇ ਵੱਲੋਂ ਕਈ ਥਾਵਾਂ ਤੇ ਹਵਨ ਵੀ ਕਰਵਾਇਆ ਜਾ ਰਿਹਾ ਹੈ। ਇੱਥੋਂ ਤੱਕ ਪੰਜਾਬ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਹੈ ਜੋ ਲੋਕ ਲਗਾਤਾਰ ਅਰਦਾਸਾਂ ਕਰ ਰਹੇ ਨੇ ਕਿ Rajvir Jawanda ਜਲਦ ਤੋਂ ਜਲਦ ਠੀਕ ਹੋ ਜਾਣ। ਦੱਸ ਦਈਏ ਕਿ ਮੈਡੀਕਲ ਬੁਲੇਟਿਨ ਵੀ ਜੋ ਆ fortis ਹਸਪਤਾਲ ਦੇ ਵੱਲੋਂ ਸਮੇਂ-ਸਮੇਂ ਤੇ ਜਾਰੀ ਕੀਤਾ ਜਾ ਰਿਹਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ Rajvir Jawanda ਦੀ ਕੰਡੀਸ਼ਨ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਇੱਕ ਗੱਲ ਸਾਹਮਣੇ ਇਹੀ ਆਉਂਦੀ ਹੈ ਕਿ ਹਾਲੇ ਵੀ ਕ੍ਰਿਟੀਕਲ ਕੰਡੀਸ਼ਨ ਹੈ, ਬਹੁਤ ਮਾਮੂਲੀ ਜਿਹੇ ਸੁਧਾਰ ਵੀ ਵੇਖਣ ਨੂੰ ਮਿਲ ਰਹੇ ਨੇ, ਕਿਉਂਕਿ ਕਿਹਾ ਜਾ ਸਕਦਾ ਹੈ ਕਿ ਅਰਦਾਸਾਂ ਦਾ ਵੀ ਅਸਰ ਹੈ, ਡਾਕਟਰਸ ਦੀ ਵੀ ਮਿਹਨਤ ਹੈ ਜਿਸ ਦਾ ਥੋੜ੍ਹਾ ਬਹੁਤ ਅਸਰ ਦੇਖਣ ਨੂੰ ਮਿਲ ਰਿਹਾ। ਤੇ ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਐਮ ਆਰ ਆਈ ਜੋ ਕਰਵਾਈ ਗਈ ਸੀ ਉਸ ਦੇ ਵਿੱਚ ਇਹ ਗੱਲਾਂ ਸਾਹਮਣੇ ਆਈਆਂ ਸੀਗੀਆਂ ਕਿ ਬ੍ਰੇਨ ਤੇ ਸਪਾਈਨਲ ਕੋਰਡ ਦੀ ਇੰਜਰੀ ਕਰਕੇ ਉਹਨਾਂ ਦੇ ਬੋਡੀ ਪਾਰਟਸ ਜੋ ਚਾਰ ਹਿੱਸੇ ਆ ਬੋਡੀ ਪਾਰਟਸ ਦੇ, ਉਹ ਕਾਫੀ ਜ਼ਿਆਦਾ ਨਾਜ਼ੁਕ ਹੋ ਚੁੱਕੇ ਨੇ, ਕਮਜ਼ੋਰ ਹੋ ਚੁੱਕੇ ਨੇ ਤੇ ਉਹਨਾਂ ਨੂੰ ਠੀਕ ਹੋਣ ਦੇ ਵਿੱਚ ਟਾਈਮ ਲੱਗ ਸਕਦਾ ਹੈ। ਪੰਜਾਬੀ ਕਲਾਕਾਰ ਪਹੁੰਚ ਰਹੇ ਨੇ, ਉਹਨਾਂ ਦੇ ਵੱਲੋਂ ਵੀ ਲਗਾਤਾਰ ਸੋਸ਼ਲ ਮੀਡੀਆ ਉੱਤੇ ਵੀ ਪੋਸਟਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕਿ Rajvir Jawanda ਲਈ ਅਰਦਾਸ ਕੀਤੀ ਜਾਵੇ। ਤਾਂ ਫੈਨਸ ਵੀ ਜੋ ਆ, ਚਾਹੇ ਉਹ ਫੈਨਸ ਹੋਣ ਜਾਂ ਆਮ ਲੋਕ, ਚਾਹੇ ਉਹਨਾਂ ਨੂੰ ਕੋਈ ਜਾਣਦਾ ਨਹੀਂ ਜਾਣਦਾ, ਹਰ ਕੋਈ ਉਹਨਾਂ ਦੇ ਲਈ ਅਰਦਾਸ ਕਰ ਰਿਹਾ। ਪਰਿਵਾਰਿਕ ਮੈਂਬਰ ਵੀ ਕਹਿ ਰਹੇ ਨੇ ਕਿ ਅਰਦਾਸਾਂ ਕਰੋ। ਹਾਲਾਂਕਿ ਇੱਕ ਵੀਡੀਓ ਵੀ ਆਈ ਸੀ, ਖਬਰ ਉਹ ਵੀ ਸਾਹਮਣੇ ਆਈ ਸੀਗੀ ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਦੀ ਮਾਤਾ ਜੀ ਦੇ ਵੱਲੋਂ ਜਦੋਂ ਸਿਰ ਨੂੰ ਪਲੋਸਿਆ ਗਿਆ ਸੀਗਾ ਤਾਂ Rajvir Jawanda ਦੀ ਅੱਖਾਂ ਦੇ ਵਿੱਚ ਹੰਝੂ ਵੀ ਸੀਗੇ। ਤਾਂ ਇਹ ਮੈਡੀਕਲ ਬੁਲੇਟਿਨ ਵੀ ਜੋ ਆ ਲਗਾਤਾਰ ਹਸਪਤਾਲ ਦੇ ਵੱਲੋਂ ਜਾਰੀ ਕੀਤੇ ਜਾ ਰਿਹਾ, ਜਿਸ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਕੋਈ ਖਾਸਾ ਸੁਧਾਰ ਨਹੀਂ ਹੈ, ਵੈਂਟੀਲੇਟਰ ਸਪੋਰਟ ਦੇ ਉੱਤੇ ਹੀ ਨੇ Rajvir Jawanda ਹਾਲੇ ਵੀ।
ਤੇ ਅ, ਉੱਥੇ ਹੀ ਅ, ਦੱਸ ਦਈਏ ਕਿ ਬਾਡੀ ਪਾਰਟਸ ਦੇ ਚਾਰ ਜੋ ਬਾਡੀ ਦੇ ਹਿੱਸੇ ਆ, ਕਾਫੀ ਜ਼ਿਆਦਾ ਉਹ, ਅ, ਕਮਜ਼ੋਰ ਹੋ ਚੁੱਕੇ ਨੇ, ਕਿਉਂਕਿ ਸੱਟਾਂ ਬਹੁਤ ਜ਼ਿਆਦਾ ਅ, ਡੂੰਘੀਆਂ ਗੁੰਝੀਆਂ ਅ, ਉਹਨਾਂ ਨੂੰ ਸੱਟਾਂ ਲੱਗੀਆਂ ਨੇ, ਜਿਸ ਕਰਕੇ ਉਹਨਾਂ ਦੀ ਹਾਲਤ ਹਾਲੇ ਵੀ ਨਾਜ਼ੁਕ ਬਣੀ ਹੋਈ ਆ। ਸੋ ਲੋਕਾਂ ਨੂੰ ਲਗਾਤਾਰ ਇਹੀ ਅਰਦਾਸ ਕੀਤੀ ਜਾ ਰਹੀ ਹੈ ਔਰ ਇਹੀ ਰਿਕੁਐਸਟ ਕੀਤੀ ਜਾ ਰਹੀ ਹੈ ਕਿ ਅ, ਬੇਨਤੀ ਔਰ ਅਰਦਾਸ ਜ਼ਰੂਰ ਕਰੋ ਤੇ ਇਹਨਾਂ ਦਾ ਅਸਰ ਵੀ ਜੋ ਆ ਦੇਖਣ ਨੂੰ ਮਿਲ ਰਿਹਾ ਹੈ। ਤੇ ਅੱਜ ਛੇਵਾਂ ਦਿਨ ਹੈ Rajvir Jawanda ਨੂੰ fortis ਹਸਪਤਾਲ ਦੇ ਵਿੱਚ, ਜਿੱਥੋਂ ਦੀ ਅਸੀਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੇ ਜੇਕਰ ਹੋਰ ਵੀ ਕੋਈ Update Rajvir Jawanda ਨੂੰ ਲੈ ਕੇ ਆਉਂਦੀ ਹੈ ਤੇ ਉਹ ਵੀ ਤੁਹਾਡੇ ਨਾਲ ਅਸੀਂ ਟਾਈਮ ਟਾਈਮ ਸਿਰ ਸਾਂਝੀ ਕਰਦੇ ਰਵਾਂਗੇ।